ਅੱਜ ਲੁਧਿਆਣੇ ਦੇ ਪੂਰੇ ਇਲਾਕੇ ਦੀ ਤਮਾਮ ਡਾਈਂਗ ਇੰਡਸਟਰੀ ਔਰ ਸਿਵਲੀਅਨਜ਼ ਅੱਜ ਇੱਥੇ ਆਏ ਸੀਗੇ ਪ੍ਰਸ਼ਾਸਨ ਦੇ ਕੋਲੋਂ ਦੀ 650 ਕਰੋੜ ਦੀ ਲੁੱਟ ਦਾ ਹਿਸਾਬ ਲੈਣ ਵਾਸਤੇ। ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ। ਜੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ, ਦਾਅਵਾ ਕਰਦੇ ਵੀ ਜ਼ੀਰੋ ਟੋਲਰੈਂਸ, ਤੇ ਸੀਐਮ ਸਾਹਿਬ ਦੇ ਕੋਲ ਪਤਾ ਨਹੀਂ ਸਾਡੀ, ਜੇ ਸ਼ਹਿਰ ਦਾ ਡੀਸੀ ਸਾਡੀ ਨਹੀਂ ਸੁਣਦਾ ਤੇ ਸੀਐਮ ਸਾਹਿਬ ਤਾਂ ਬਹੁਤ ਵੱਡੀ ਚੀਜ਼ ਨੇ। ਬਿਨਾਂ ਸੋਚੇ ਸਮਝੇ ਸਿਰਫ ਇਸ ਪੈਸੇ ਨੂੰ ਲੁੱਟਣ ਵਾਸਤੇ, ਪਬਲਿਕ ਮਨੀ ਦੀ ਲੁੱਟ ਕਰਨ ਵਾਸਤੇ ਇਹਨਾਂ ਨੇ ਅਨਆਰਗੇਨਾਈਜ਼ਡ ਤਰੀਕੇ ਨਾਲ ਨਾ ਪਾਣੀ ਨੂੰ ਨਾਪਿਆ, ਕਿੱਥੇ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ। ਖਸਮੋਂ ਖਾਵੇ ਜੀ, ਚਾਰ ਅਫਸਰ ਉੱਥੇ ਚੰਡੀਗੜ੍ਹ ਦਫ਼ਤਰ 'ਚ ਬੈਠੇ, ਝੂਠ ਦਾ ਪੁਲਿੰਦਾ ਤਿਆਰ ਕੀਤਾ। ਉਸ ਸਮੇਂ ਦੀ ਸਰਕਾਰ ਦੇ ਜਿਹੜੇ ਚੀਫ ਮਿਨਿਸਟਰ ਉਹ ਵੀ ਪੈਸਾ ਖਾ ਗਏ ਤੇ ਅਫਸਰ ਵੀ ਵਿੱਚੋਂ ਪੈਸਾ ਖਾ ਗਏ ਤੇ ਬੁੱਢਾ ਨਾਲਾ ਉੱਥੇ ਦਾ ਉੱਥੇ, ਜਾ ਕੇ ਚੈੱਕ ਕਰ ਲਓ ਕੀ ਬੁੱਢਾ ਨਾਲਾ ਸਾਫ਼ ਹੋ ਗਿਆ।
Federation of All Textile Manufacturer and Trading Association of Ludhiana ਦੇ ਨੁਮਾਇੰਦਿਆਂ ਨੇ ਲੁਧਿਆਣਾ ਤੋਂ ਨਿਕਲਣ ਵਾਲੇ ਬੁੱਢੇ ਨਾਲੇ ਦੀ ਸਫਾਈ ਅਤੇ ਸੁੰਦਰੀਕਰਨ ਸੰਬੰਧੀ 650 ਕਰੋੜ ਰੁਪਏ ਦੇ ਪ੍ਰੋਜੈਕਟ ਵਿੱਚ ਧਾਂਦਲੀ ਕਰਨ ਦਾ ਦੋਸ਼ ਲਾਉਂਦਿਆਂ ਏਡੀਸੀ ਡਿਵੈਲਪਮੈਂਟ ਦੇ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੇ ਪ੍ਰਸ਼ਾਸਨ ਉੱਪਰ ਸਹਿਯੋਗ ਨਾ ਦੇਣ ਦਾ ਦੋਸ਼ ਲਗਾਇਆ। ਉਹਨਾਂ ਨੇ ਪ੍ਰਸ਼ਾਸਨ ਨੂੰ 15 ਜੁਲਾਈ ਨੂੰ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਨ ਲਈ ਚੇਤਾਵਨੀ ਵੀ ਦਿੱਤੀ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਅੱਜ ਅਸੀਂ ਬੁੱਢੇ ਨਾਲੇ ਦੀ ਜਿਹੜੀ 650 ਕਰੋੜ ਦੀ ਹੋਈ ਹੈ ਲੁੱਟ, ਅੱਜ ਉਹਦਾ ਹਿਸਾਬ ਮੰਗਣ ਵਾਸਤੇ ਅਸੀਂ ਡੀਸੀ ਮੈਡਮ ਨੂੰ ਪਿਛਲੇ 4-5 ਦਿਨਾਂ ਦੀ ਅਸੀਂ ਗੁਜ਼ਾਰਿਸ਼ ਕਰ ਰਹੇ ਸੀ, ਪਰੰਤੂ ਡੀਸੀ ਮੈਡਮ ਨੇ ਪਹਿਲੇ ਸਾਨੂੰ ਸੋਮਵਾਰ ਦਾ ਟਾਈਮ ਦੇ ਦਿੱਤਾ, ਫਿਰ ਉਸ ਤੋਂ ਬਾਅਦ ਸਾਨੂੰ ਕੱਲ੍ਹ ਦਾ ਟਾਈਮ ਦੇ ਦਿੱਤਾ, ਫਿਰ ਉਸ ਤੋਂ ਬਾਅਦ ਸਾਨੂੰ ਅੱਜ ਦਾ ਟਾਈਮ ਦੇ ਦਿੱਤਾ, ਪਰੰਤੂ ਅੱਜ ਵੀ ਡੀਸੀ ਮੈਡਮ ਸਾਨੂੰ ਨਹੀਂ ਮਿਲੇ। ਫਿਰ ਮੇਰੇ ਇਤਰਾਜ਼ ਜਤਾਉਣ ਤੇ ਮੈਡਮ ਨੇ ਏਡੀਸੀ ਡਿਵੈਲਪਮੈਂਟ ਸਾਹਿਬ ਧਾਲੀਵਾਲ ਸਾਹਿਬ ਦੇ ਕੋਲ ਸਾਨੂੰ ਭੇਜਤਾ। ਅੱਜ ਲੁਧਿਆਣੇ ਦੇ ਪੂਰੇ ਇਲਾਕੇ ਦੀ ਤਮਾਮ ਡਾਈਂਗ ਇੰਡਸਟਰੀ ਔਰ ਸਿਵਲੀਅਨਜ਼ ਅੱਜ ਇੱਥੇ ਆਏ ਸੀਗੇ ਪ੍ਰਸ਼ਾਸਨ ਦੇ ਕੋਲੋਂ ਦੀ 650 ਕਰੋੜ ਦੀ ਲੁੱਟ ਦਾ ਹਿਸਾਬ ਲੈਣ ਵਾਸਤੇ। ਔਰ ਅਸੀਂ ਅੱਜ ਚੇਤਾਵਨੀ ਦੇ ਕੇ ਆਹ ਜਾ ਰਹੇ ਹਾਂ ਵੀ 15 ਤਰੀਕ ਨੂੰ ਅਸੀਂ ਗੁਰੂ ਨਾਨਕ ਭਵਨ ਦੇ ਵਿੱਚ ਇੱਕ ਬਹੁਤ ਵੱਡੀ ਕਨਵੈਨਸ਼ਨ ਕਰਨ ਜਾ ਰਹੇ ਹਾਂ, ਜਿਹਦੇ 'ਚ ਤਮਾਮ ਇੰਡਸਟਰੀ, ਆਮ ਦੁਕਾਨਦਾਰ, ਵਪਾਰੀ ਤੇ ਨਾਰਮਲ ਜਿੰਨੇ ਵੀ ਲੁਧਿਆਣੇ ਦੇ ਲੋਕ ਆ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਉੱਥੇ ਹਜ਼ਾਰਾਂ ਲੋਕ ਉੱਥੇ ਇਕੱਠੇ ਹੋਣਗੇ ਤੇ ਸਾਨੂੰ ਮਜਬੂਰ ਨਾ ਕਰਨ ਵੀ ਅਸੀਂ ਗੁਰੂ ਨਾਨਕ ਭਵਨ ਤੋਂ ਕੱਲ੍ਹ ਨੂੰ ਆਪਣਾ ਹਜ਼ਾਰਾਂ ਬੰਦੇ ਉੱਥੋਂ ਦੀ ਇੱਥੇ ਡੀਸੀ ਦਫ਼ਤਰਾਂ ਦਾ ਘਿਰਾਵ ਕਰੇ, ਕਿਉਂਕਿ ਵਪਾਰੀਆਂ ਦਾ ਸਾਡਾ ਆਹ ਪ੍ਰੋਟੋਕਾਲ ਨਹੀਂ ਹੈਗਾ ਵੀ ਧਰਨਾ ਪ੍ਰਦਰਸ਼ਨ ਕਰਨਾ, ਸਾਨੂੰ ਖੁਦ ਅੱਛਾ ਨਹੀਂ ਲੱਗਦਾ, ਪਰੰਤੂ ਆਹ ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਜੇ ਸਾਨੂੰ ਆਹ ਕਰਨਾ ਪਿਆ, ਅਸੀਂ ਇੱਕ ਹਫ਼ਤੇ ਦਾ ਇਹਨਾਂ ਨੂੰ ਕਹਿ ਰਹੇ ਹੈਗੇ ਆ, ਪਰੰਤੂ ਸਾਡੀ ਸੁਣਵਾਈ ਨਹੀਂ ਹੋ ਰਹੀ। ਡੀਸੀ ਮੈਡਮ ਜ਼ਰੂਰਤ ਤੋਂ ਜ਼ਿਆਦਾ ਬਿਜ਼ੀ ਲੱਗ ਰਹੇ ਨੇ।
ਤੇ ਸਾਡੀ ਅੱਜ ਏਡੀਸੀ ਸਾਹਿਬ ਨੂੰ ਅਸੀਂ ਆਹ ਗੱਲ ਸਾਰੀ ਆਪਣੀ ਗੁਹਾਰ ਦੱਸ ਦਿੱਤੀ ਵੀ 4 ਸਾਲ ਪਹਿਲੇ ਜਿਹੜੀ 650 ਕਰੋੜ ਦੀ ਗਲਤ ਡੀਪੀਆਰ ਤਿਆਰ ਕੀਤੀ ਗਈ ਸੀਗੀ, ਉਹਦੇ ਵਿੱਚ ਸਰੇਆਮ ਲੁੱਟ ਹੋਈ ਹੈਗੀ ਹੈ। ਕਿ ਅੱਜ ਮੈਂ ਤੁਹਾਡੇ ਸਾਰਿਆਂ ਨੂੰ ਵੀ ਸਵਾਲ ਪਾਉਂਦਾ ਹੈ ਕਿ ਬੁੱਢਾ ਨਾਲਾ ਸਾਫ਼ ਹੋ ਗਿਆ? ਔਰ ਸਰਕਾਰ ਦੇ ਮਿਊਨਿਸਪਲ ਕਾਰਪੋਰੇਸ਼ਨ ਔਰ ਪੋਲੂਸ਼ਨ ਬੋਰਡ ਔਰ ਵਾਟਰ ਐਂਡ ਸੀਵਰੇਜ ਬੋਰਡ ਆਪਣੀਆਂ ਨਲਾਇਕੀਆਂ ਛੁਪਾਉਣ ਦੇ ਵਾਸਤੇ ਸਾਡੇ ਡਾਈਂਗ ਇੰਡਸਟਰੀਆਂ ਨੂੰ ਨੋਟਿਸ ਕੱਢ ਰਹੀ ਹੈਗੀ ਹੈ, ਤਾਂ ਕਿ ਸਾਰੇ ਸ਼ਹਿਰ ਦਾ ਜਾਂ ਆਮ ਬੰਦੇ ਦਾ ਉਹਨਾਂ ਦੇ ਦਿਮਾਗ 'ਚ ਆਹ ਆਵੇ ਵੀ ਅੱਜ ਰੰਗਾਈ ਦੇ ਕਾਰਖਾਨਿਆਂ ਦੇ ਕਾਰਨ ਵੀ ਆਹ ਬੁੱਢਾ ਨਾਲਾ 650 ਕਰੋੜ ਰੁਪਇਆ ਖਰਚ ਕਰਨ ਤੋਂ ਬਾਵਜੂਦ ਵੀ ਸਾਫ਼ ਨਹੀਂ ਹੋਇਆ, ਜਿਹੜਾ ਕਿ ਸਰਾਸਰ ਝੂਠ ਹੈਗਾ। ਅਸੀਂ ਆਹ ਵੀ ਕਿਹਾ ਵੀ ਅਸੀਂ ਇੱਕ ਹਫ਼ਤੇ ਦੇ ਵਾਸਤੇ ਸਾਰੇ ਰੰਗਾਈ ਦੇ ਕਾਰਖਾਨੇ, 300, 350 ਕਾਰਖਾਨਾ ਹੈਗਾ, ਅਸੀਂ ਬੰਦ ਕਰ ਦਿੰਦੇ ਹਾਂ। ਬੰਦ ਕਰਨ ਤੋਂ ਬਾਅਦ ਦੋ ਪੁਆਇੰਟਾਂ ਦੇ ਉੱਤੇ ਮੋਨੀਟਰ ਕੀਤਾ ਜਾਵੇ ਵੀ ਬੁੱਢੇ ਨਾਲੇ ਵਿੱਚ ਕਿੰਨਾ ਪਾਣੀ ਆ ਰਿਹਾ ਹੈਗਾ। ਇੱਕ ਜੈਨਪੁਰ ਦੀ ਪੁਲੀ ਤੇ, ਜਿੱਥੋਂ ਦੀ ਉਹ ਲਗਭਗ ਲਗਭਗ ਸ਼ਹਿਰ ਦੀ ਆਬਾਦੀ ਦਾ ਅਖੀਰਲਾ ਪੁਆਇੰਟ ਹੈਗਾ ਜੈਨਪੁਰ। ਉਸ ਤੋਂ ਬਾਅਦ ਅੱਗੇ ਵਲੀਪੁਰ ਤੋਂ ਪਿੰਡ ਤੋਂ ਹੁੰਦਾ ਹੋਇਆ ਉਹ ਪਾਣੀ ਅੱਗੇ ਸਤਲੁਜ 'ਚ ਮਿਲ ਜਾਂਦਾ ਹੈਗਾ। ਦੂਸਰਾ ਆਊਟਲੈਟ ਹੈਗਾ ਇਸ ਬੁੱਢੇ ਨਾਲੇ ਦਾ ਭੱਟੀਆਂ ਟਰੀਟਮੈਂਟ ਪਲਾਂਟ, ਉੱਥੋਂ ਦੀ ਪਾਣੀ ਨੂੰ ਟਰੀਟ ਕਰਕੇ ਭੱਟੀਆਂ ਐਸਟੀਪੀ ਚੋਂ ਫਿਰ ਉਹ ਸਿੱਧਾ ਸਤਲੁਜ 'ਚ ਜਾਇਆ ਜਾਂਦਾ ਹੈ। ਦੋਨੋਂ ਜਗ੍ਹਾ ਦੇ ਉੱਤੇ ਪਾਣੀ ਨਪਵਾ ਲਿੱਤਾ ਜਾਵੇ। ਅਸੀਂ 3 ਦਿਨਾਂ ਵਾਸਤੇ, 4 ਦਿਨਾਂ ਵਾਸਤੇ, ਹਫਤੇ ਵਾਸਤੇ ਆਪਣੀ ਸਾਰੀ ਡਾਈਂਗ ਇੰਡਸਟਰੀ ਨੂੰ ਬੰਦ ਕਰ ਦਿਆਂਗੇ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਬਈ ਡੋਮੈਸਟਿਕ ਪਾਣੀ ਕਿੰਨਾ ਹੈਗਾ, ਉਹਦੇ ਵਿੱਚ ਡੇਅਰੀਆਂ ਦਾ ਪਾਣੀ ਕਿੰਨਾ ਹੈਗਾ, ਹੋਰ ਕੋਈ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ ਜਾਂ ਹੋਰ ਕਿਸਾਨਾਂ ਦਾ ਪਾਣੀ ਕਿੰਨਾ ਹੈਗਾ, ਉਹਦੇ ਵਿੱਚ ਕਿੰਨੇ ਮੈਟਲਸ ਹੈਗੇ ਆ, ਉਹਦੇ ਕੀ ਪੈਰਾਮੀਟਰਸ ਹੈਗੇ ਆ, ਉਹ ਸਰਕਾਰਾਂ ਦਾ ਜ਼ਿੰਮਾ ਹੈਗਾ ਉਹਨੂੰ ਨਪਵਾਉਣਾ, ਜੋ ਕਿ ਅੱਜ ਤੋਂ 4 ਸਾਲ ਪਹਿਲੇ 650 ਕਰੋੜ ਦੀ ਲੁੱਟ ਵਾਲੀ ਡੀਪੀਆਰ ਬਣਨ ਤੋਂ ਪਹਿਲੇ ਆਹ ਕੰਮ ਹੋਣਾ ਚਾਹੀਦਾ ਸੀਗਾ, ਪਰੰਤੂ ਨਹੀਂ ਕੀਤਾ। ਹੁਣ ਭਗਵੰਤ ਮਾਨ ਸਰਕਾਰ ਨੂੰ ਆਹ ਬੇਨਤੀ ਹੈ ਹੱਥ ਜੋੜ ਕੇ ਵੀ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਨੇ ਕਿਹਾ ਵੀ ਜ਼ੀਰੋ ਟੋਲਰੈਂਸ। ਅਗਰ ਜ਼ੀਰੋ ਟੋਲਰੈਂਸ ਹੈ ਤਾਂ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਵਿਜੀਲੈਂਸ ਦਾ, ਜਾਂ ਇਹਦੀ ਸੀਬੀਆਈ ਇਨਕੁਆਇਰੀ ਮਾਰਕ ਕੀਤੀ ਜਾਵੇ, ਜਾਂ ਉਸ ਸਮੇਂ ਪੀਐਮਆਈਡੀਸੀ ਦੇ ਸੀਈਓ ਅਜੋਏ ਕੁਮਾਰ ਸ਼ਰਮਾ, ਜਿਹਦੀ ਅਗਵਾਈ ਦੇ ਵਿੱਚ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਆਹ ਡੀਪੀਆਰ ਤਿਆਰ ਕੀਤੀ 650 ਕਰੋੜ ਦੀ ਔਰ ਇਹਨੂੰ ਵੈਟ ਕੀਤਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੇ ਔਰ ਮਿਊਨਿਸਪਲ ਕਾਰਪੋਰੇਸ਼ਨ ਨੇ, ਉਹ ਤਮਾਮ ਅਫਸਰਾਂ ਨੇ ਜਿਨ੍ਹਾਂ ਦੇ ਸਾਈਨ ਇਸ ਡੀਪੀਆਰ ਨੂੰ ਬਣਾਉਣ ਦੇ ਵਿੱਚ ਹੋਏ ਹੈਗੇ ਆ, ਉਹ ਸਾਰਿਆਂ ਦੇ ਉੱਤੇ ਵਿਜੀਲੈਂਸ ਦਾ ਪਰਚਾ ਦਰਜ ਕਰਕੇ ਉਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈਗੀ ਹੈ। ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ, ਜੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ, ਦਾਅਵਾ ਕਰਦੇ ਵੀ ਜ਼ੀਰੋ ਟੋਲਰੈਂਸ, ਠੀਕ ਹੈ ਜੀ। ਤੇ ਆਹ ਸਾਡੀ ਮੰਗ ਹੈਗੀ ਹੈ ਔਰ 15 ਤਰੀਕ ਨੂੰ, ਜੇ ਸਾਡੇ 15 ਤਰੀਕ ਤੋਂ ਪਹਿਲੇ ਪਹਿਲੇ ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਡੀਸੀ ਦਫ਼ਤਰ ਦਾ ਘਿਰਾਵ ਕਰਾਂਗੇ।
ਸਰ, ਜਿਹੜਾ ਇੰਡਸਟਰੀਜ਼, ਡਾਈਂਗ ਇੰਡਸਟਰੀਜ਼ ਨੂੰ ਇਹਨਾਂ ਨੇ ਨੋਟਿਸਸ ਭੇਜੇ, ਕੀ ਸਿਰਫ ਡਾਈਂਗ ਇੰਡਸਟਰੀ ਹੀ ਰਿਸਪੌਂਸਿਬਲ ਹੈਗੀ ਹੈ ਬੁੱਢੇ ਨਾਲੇ ਨੂੰ?
ਹਾਂ, ਆਹੀ ਸਵਾਲ ਹੈ ਵੀ ਸਿਰਫ ਡਾਈਂਗ ਇੰਡਸਟਰੀ ਨੂੰ ਹੀ ਹਰ ਵਾਰੀ ਰਿਸਪੌਂਸਿਬਲ ਕਿਹਾ ਜਾਂਦਾ ਵੀ ਇਹਨਾਂ ਨੇ ਪਾਣੀ ਗੰਦਾ ਕਰਤਾ ਬੁੱਢੇ ਨਾਲੇ ਦਾ, ਜਦ ਕਿ ਅਸੀਂ ਤਕਰੀਬਨ 150 ਕਰੋੜ ਰੁਪਈਆ ਲਗਾ ਕੇ ਬਹਾਦਰ ਕੇ ਟੈਕਸਟਾਈਲ ਦੇ ਨਿਟਵੇਅਰ ਐਸੋਸੀਏਸ਼ਨ ਨੇ ਆਪਣਾ 15 MLD ਦਾ CTP plant ਲਗਾ ਚੁੱਕੇ ਆ, ਤਾਜਪੁਰ ਵਾਲੇ 40 MLD ਦਾ ਲਗਾ ਚੁੱਕੇ ਹੈ, ਫੋਕਲ ਪੁਆਇੰਟ ਵਾਲੇ 50 MLD ਦਾ ਲਗਾ ਚੁੱਕੇ ਨੇ। ਅਸੀਂ ਰੰਗਾਈ ਵਾਲਿਆਂ ਨੇ ਸਾਰਾ ਪਾਣੀ ਆਪਣਾ ਟਰੀਟ ਕਰ ਚੁੱਕੇ ਹਾਂ। ਜੋ ਇੰਡਸਟਰੀ ਏਰੀਆ ਔਰ ਸਕੈਟਰਡ ਔਰ ਲਾਰਜ ਇੰਡਸਟਰੀ ਹੈਗੀ ਹੈ, ਉਹਨਾਂ ਨੇ ਆਪਣੇ ਅੰਦਰ ਐਫਲੂਐਂਟ ਟਰੀਟਮੈਂਟ ਪਲਾਂਟ ਲਗਾ ਕੇ ਉਸ ਦੀ ਆਨਲਾਈਨ ਮੋਨੀਟਰਿੰਗ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕਰ ਰਿਹਾ ਹੈਗਾ ਔਰ ਉਹ ਸਾਰਾ ਪਾਣੀ ਬਿਲਕੁਲ ਕਲੀਨ ਹੋ ਕੇ ਜਦੋਂ ਬੁੱਢੇ ਨਾਲੇ 'ਚ ਜਾਂਦਾ ਹੈ, ਉਹ ਜਿਹੜੇ BOD ਔਰ COD ਦੇ ਪੈਰਾਮੀਟਰਸ ਨੂੰ ਡਿਕਰੀਜ਼ ਕਰਦਾ ਹੈ, ਨਾ ਕਿ ਇਨਕਰੀਜ਼ ਕਰਦਾ ਹੈ। ਇੱਕ ਰੋਂਗ ਕਨਸੈਪਟ ਆਮ NGOs ਦੇ ਦਿਮਾਗ ਦੇ ਵਿੱਚ ਵੜ ਗਿਆ ਵੀ ਡਾਈਂਗ ਇੰਡਸਟਰੀ ਦੇ ਕਾਰਨ ਹੋ ਰਿਹਾ, ਜਦਕਿ ਡਾਈਂਗ ਇੰਡਸਟਰੀ ਨੇ ਆਪਣੇ ਟਰੀਟਮੈਂਟ ਪਲਾਂਟਸ ਬਹੁਤ ਅੱਛੇ ਲਗਾ ਲਏ ਨੇ, CTPs ਵੀ ਲਗਾ ਲਏ ਨੇ ਔਰ we are dyeing industry, we are not the polluters, we are the diluters। ਜਦੋਂ ਉਹ ਟਰੀਟਡ ਪਾਣੀ ਬੁੱਢੇ ਨਾਲੇ 'ਚ ਆਉਂਦਾ, ਉਹਦੇ ਪੈਰਾਮੀਟਰ ਘਟਦੇ ਆ। ਉਹਦਾ ਸਬੂਤ ਵੀ ਅੰਦਰ ਦੇ ਕੇ ਆਏ ਆ। ਜਦੋਂ ਕੋਵਿਡ ਦੇ ਵਿੱਚ ਸਾਰੀ ਇੰਡਸਟਰੀ ਬੰਦ ਸੀਗੀ ਤੇ ਉਸ ਸਮੇਂ ਬੁੱਢੇ ਨਾਲੇ ਦੇ ਵਿੱਚ ਜਿਹੜੇ ਪੈਰਾਮੀਟਰ ਸੀਗੇ, ਉਹ ਵੱਧ ਗਏ ਸੀਗੇ, BOD ਔਰ COD ਦੇ ਪੈਰਾਮੀਟਰਸ ਵੱਧ ਗਏ ਸੀਗੇ, ਜਦ ਕਿ ਅਗਰ ਡਾਈਂਗ ਇੰਡਸਟਰੀ ਚੱਲਦੀ ਸੀਗੀ ਤੇ ਉਹ ਪੈਰਾਮੀਟਰਸ ਘੱਟ ਸੀਗੇ। ਆਹ ਬਹੁਤ ਵੱਡਾ ਸਬੂਤ ਅਸੀਂ ਅੰਦਰ ਦੇ ਕੇ ਆਏ ਹੈਗੇ ਆ। ਮੈਂ ਤੁਹਾਨੂੰ ਵੀ, ਪ੍ਰੈਸ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕਰਦਾ, ਸਾਰੇ ਡਾਕੂਮੈਂਟਸ, ਆਪ 4 ਸਾਲਾਂ ਦੀਆਂ ਰਿਪੋਰਟਾਂ ਮੇਰੇ ਕੋਲ ਪਈਆਂ ਹੈਗੀਆਂ, ਤੁਹਾਨੂੰ ਮੈਂ ਸਾਰੇ ਉਹ ਡਾਕੂਮੈਂਟਸ ਮੁਹੱਈਆ ਕਰਾ ਦਿੰਦਾ ਹੈਗਾ ਤਾਂ ਕਿ you are the fourth pillar of democracy। ਜਦੋਂ ਸਰਕਾਰਾਂ ਨਹੀਂ ਸੁਣਦੀਆਂ, ਪ੍ਰਸ਼ਾਸਨ ਨਹੀਂ ਸੁਣਦਾ, ਅਦਾਲਤਾਂ ਵੀ ਨਹੀਂ ਸੁਣਦੀਆਂ, ਤੇ ਇੱਕ ਸਿਰਫ ਤੁਸੀਂ ਹੈਗੇ ਹੋ ਜਿਹੜੇ ਕਿ ਸੱਚ ਨੂੰ ਉਜਾਗਰ ਕਰਦੇ ਹੋ। ਅਸੀਂ ਆਪਣੀ ਸੱਚਾਈ ਸਾਬਤ ਕਰਨ ਵਾਸਤੇ ਦਾਅਵੇ ਨਾਲ ਕਹਿੰਦੇ ਆ, ਅਸੀਂ 3, 4, 5 ਦਿਨਾਂ, ਹਫਤੇ ਵਾਸਤੇ ਇੰਡਸਟਰੀ ਬੰਦ ਕਰ ਦਿੰਦੇ ਹਾਂ ਆਪਣੀ, ਤੇ ਦੋ ਪੁਆਇੰਟਾਂ ਨੂੰ ਚੈੱਕ ਕਰਕੇ ਨਪਵਾਇਆ ਜਾਵੇ ਐਂਦਾ ਹੀ ਮੀਡੀਆ ਦੇ ਵਿੱਚ, ਤੇ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਊਗਾ। ਕੌਣ ਚੋਰ ਹੈਗਾ ਪਤਾ ਲੱਗੇਗਾ, ਕਿਹਨੇ 650 ਕਰੋੜ ਦੀ ਲੁੱਟ ਕੀਤੀ ਸਾਬਤ ਹੋ ਜਾਏਗਾ।
ਤੇ ਸਰ, ਹੁਣ ਅੰਦਰੋਂ ਕੀ ਆਸ਼ਵਾਸਨ ਮਿਲਿਆ ਗਿਆ ਕਿ ਵੀ ਤੁਹਾਡੇ ਕਿੱਦਾਂ ਗੱਲਬਾਤ ਹੋਈ ਹੈ?
ADC development ਸਾਹਿਬ ਨੇ ਅੱਜ DC ਸਾਹਿਬ ਦੇ ਬਿਹਾਫ ਤੇ ਮੀਟਿੰਗ ਕੀਤੀ ਹੈ ਔਰ ਅਸੀਂ ਉਹਨਾਂ ਨੂੰ ਕਿਹਾ ਵੀ ਅੱਜ DC madam ਕੋਲ ਤਾਂ ਟਾਈਮ ਹੀ ਨਹੀਂ ਹੈਗਾ ਜੀ, ਤੇ CM ਸਾਹਿਬ ਦੇ ਕੋਲ ਪਤਾ ਨਹੀਂ ਸਾਡੀ, ਜੇ ਸ਼ਹਿਰ ਦਾ DC ਸਾਡੀ ਨਹੀਂ ਸੁਣਦਾ ਤੇ CM ਸਾਹਿਬ ਤਾਂ ਬਹੁਤ ਵੱਡੀ ਚੀਜ਼ ਨੇ, ਪਤਾ ਨਹੀਂ ਸੁਣਨਗੇ ਜਾਂ ਨਹੀਂ ਸੁਣਨਗੇ। ਜੇ ਨਹੀਂ ਸੁਣਨਗੇ, ਸੋਮਵਾਰ ਨੂੰ ਅਸੀਂ ਦ੍ਰਿੜ ਨਿਸ਼ਚੇ ਨਾਲ ਫੈਸਲਾ ਕੀਤਾ ਤਾਂ ਹੈਗਾ, ਅਸੀਂ 15 ਤਰੀਕ ਨੂੰ ਹਜ਼ਾਰਾਂ ਬੰਦੇ ਅਸੀਂ ਇੱਥੇ ਬਾਹਰ ਆ ਕੇ ਧਰਨਾ ਮਾਰਾਂਗੇ।
ਸਰ, ਤੁਹਾਨੂੰ ਲੱਗਦਾ ਜਿਹੜਾ ਜਨਤਾ ਨਗਰ ਜਾਂ ਜਿਹੜੇ ਹੋਰ ਏਰੀਆਜ਼ ਨੇ ਜਿੱਥੇ ਘਰ ਘਰ ਦੇ ਵਿੱਚੋਂ ਛੋਟੇ ਛੋਟੇ ਇੰਡਸਟਰੀਜ਼ ਚੱਲ ਰਹੀਆਂ ਨੇ, ਕੀ ਉਹਦੇ ਉੱਪਰ ਚੈੱਕ ਰੱਖਿਆ ਜਾ ਰਿਹਾ?
ਧੰਨਵਾਦ। ਆਹ ਰੱਖਣਾ ਚਾਹੀਦਾ ਜੀ, ਆਹ ਤਾਂ ਸਰਕਾਰਾਂ ਦਾ ਕੰਮ ਹੈਗਾ। ਜੇ ਇੱਕ ਇੰਨੀ ਵੱਡੀ ਇੱਕ DPR ਤਿਆਰ ਹੋਈ 650 ਕਰੋੜ ਦੀ, ਭਾਈ ਸਾਹਿਬ, ਕੋਈ ਛੋਟੀ DPR ਨਹੀਂ ਸੀ, ਤੇ ਉਹਨਾਂ ਨੂੰ ਆਹ ਸਾਰੇ ਘਰਾਂ ਦਾ ਪਾਣੀ ਜਾਂ ਹੋਰ ਪਾਣੀ ਸਾਰਾ ਚੈੱਕ ਕਰਨਾ ਚਾਹੀਦਾ ਸੀਗਾ। ਉਸ ਤੋਂ ਬਾਅਦ ਜਿੱਥੇ ਜਿੱਥੇ ਉਹਦੀ ਰੈਮਡੀ ਕਰਨ ਤੋਂ ਬਾਅਦ ਫਿਰ ਆਹ ਪ੍ਰੋਜੈਕਟ ਸ਼ੁਰੂ ਕਰਨਾ ਚਾਹੀਦਾ ਸੀਗਾ। ਬਿਨਾਂ ਸੋਚੇ ਸਮਝੇ ਸਿਰਫ ਇਸ ਪੈਸੇ ਨੂੰ ਲੁੱਟਣ ਵਾਸਤੇ, ਪਬਲਿਕ ਮਨੀ ਦੀ ਲੁੱਟ ਕਰਨ ਵਾਸਤੇ ਇਹਨਾਂ ਨੇ ਅਨਆਰਗੇਨਾਈਜ਼ਡ ਤਰੀਕੇ ਨਾਲ ਨਾ ਪਾਣੀ ਨੂੰ ਨਾਪਿਆ, ਕਿੱਥੇ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ। ਖਸਮੋਂ ਖਾਵੇ ਜੀ, ਚਾਰ ਅਫਸਰ ਉੱਥੇ ਚੰਡੀਗੜ੍ਹ ਦਫ਼ਤਰ 'ਚ ਬੈਠੇ, ਝੂਠ ਦਾ ਪੁਲਿੰਦਾ ਤਿਆਰ ਕੀਤਾ। ਉਸ ਸਮੇਂ ਦੀ ਸਰਕਾਰ ਦੇ ਜਿਹੜੇ ਚੀਫ ਮਿਨਿਸਟਰ, ਉਹ ਵੀ ਪੈਸਾ ਖਾ ਗਏ ਤੇ ਅਫਸਰ ਵੀ ਵਿੱਚੋਂ ਪੈਸਾ ਖਾ ਗਏ, ਤੇ ਬੁੱਢਾ ਨਾਲਾ ਉੱਥੇ ਦਾ ਉੱਥੇ। ਜਾ ਕੇ ਚੈੱਕ ਕਰ ਲਓ ਕੀ ਬੁੱਢਾ ਨਾਲਾ ਸਾਫ਼ ਹੋ ਗਿਆ? ਲੁਧਿਆਣਾ ਸ਼ਹਿਰ मांगे 600 ਕਰੋੜ का ਹਿਸਾਬ।